ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਵੀਰੋ, ਵੀਡੀਓ ਪਹਿਲਾਂ ਵੀ ਆਪਾਂ ਬਣਾਈ ਸੀ, ਕਿਉਂਕਿ ਬਾਈ ਬਿੰਦਰ ਕੋਲੇ ਭੈਣੀ ਬਾਗਾ ਖੜੇ ਸੀ ਆਪਾਂ। ਇਹ ਪਲਾਟ ਦੋਨੇ ਨਾਲ ਨਾਲ ਪਲਾਟ ਨੇ। ਬਾਈ ਦਾ ਸੰਤਰੇ ਪਲਾਟ ਵੀ ਸੀਗਾ ਜਿਹੜਾ ਬਹੁਤ ਜ਼ਿਆਦਾ ਖਰਾਬ ਹੋਇਆ ਹੋਇਆ ਸੀਗਾ, ਤੇ ਹੁਣ ਥੋੜ੍ਹਾ ਜਿਹਾ ਟੂਸਾ ਕੱਢਣਾ ਸਟਾਰਟ ਹੋਇਆ। ਆਪਾਂ ਦੇਖਦੇ ਹਾਂ ਵੀ ਕਿੰਨਾ ਕੁ ਇਹਨੂੰ ਫਰਕ ਪੈਣਾ, ਕਿਉਂਕਿ ਫਰੂਟ ਹੁਣ ਲੱਗਿਆ ਹੋਇਆ, ਉਧਰੋਂ ਖੁਰਾਕ ਚਾਹੀਦੀ ਹੈ ਤੇ ਖੁਰਾਕ ਦੇਣ ਵਾਸਤੇ ਜਿਹੜਾ ਪੱਤੇ ਆ ਸਾਨੂੰ ਜ਼ਰੂਰੀ ਹੈ, ਲੇਕਿਨ ਪੱਤੇ ਖਤਮ ਹੋ ਚੁੱਕੇ ਹੈ, ਕਾਫੀ ਨੁਕਸਾਨੇ ਗਏ ਨੇ। ਤੇ ਹੁਣ ਆਪਾਂ ਇਹਦੇ ਸਹੀ ਪੰਜ ਦਿਨ ਪਹਿਲਾਂ ਜਿਹੜੇ ਆਪਾਂ ਦਵਾਈ ਸਟਾਰਟ ਕਰਾਈ ਸੀ, ਫਾਰਮਰ ਵੀ ਦਾ ਵੀ ਕਹਿਣਾ ਕਿ ਬਹੁਤ ਫਰਕ ਪਿਆ, ਤੇ ਬਾਕੀ ਆਪਦੇ ਮਨ ਨੂੰ ਵੀ ਥੋੜ੍ਹੀ ਤਸੱਲੀ ਹੋ ਰਹੀ ਹੈ ਕਿ ਫਰਕ ਬਾਕੀ ਪੈ ਗਿਆ। ਇਹ ਦਿਖਾਉਣਾ ਕਿਉਂਕਿ ਜਿਹੜੇ ਜਿਵੇਂ ਮਤਲਬ ਤੁਸੀਂ ਦੇਖ ਰਹੇ ਹੋ ਹੁਣ ਜਿਹੜੀ ਆਹ ਲੱਗ ਰਿਹਾ ਬਿਲਕੁਲ ਅਲੱਗ ਨਵੇਂ ਕਲਰ ਦੀ ਜਿਹੜੀ ਹੋ ਕੇ ਬਾਹਰ ਆ ਰਹੀ ਹੈ, ਔਰ ਸਾਨੂੰ ਇਹ ਤੁਸੀਂ ਵੇਖ ਸਾਰੀਆਂ ਲਗਰਾਂ ਨਵੀਆਂ ਜਿਹੜੀਆਂ ਸਟਾਰਟ ਹੋ ਚੁੱਕੀਆਂ। ਸਾਨੂੰ ਇਹਨਾਂ ਲਗਰਾਂ ਦੀ ਹੀ ਲੋੜ ਸੀ ਜਿਹੜੀ ਸਾਡੀ ਇਹ ਸੰਚਰੀ ਉਹ ਕੱਚਾ ਹੋ ਕੇ ਚੱਲ ਪਈ ਹੈ, ਕਿਉਂਕਿ ਕੱਚਾ ਹੋ ਕੇ ਫੁੱਲ ਲੈਣਾ ਵੀ ਸਟਾਰਟ ਇਹ ਕਰ ਦਿੱਤਾ ਨੇ, ਫੁੱਲ ਵੀ ਆ ਚੁੱਕਾ, ਲਗਰਾਂ ਨਵੀਆਂ ਨਵੀਆਂ ਬਿਲਕੁਲ ਆਉਣੀਆਂ ਸਟਾਰਟ ਹੋ ਚੁੱਕੀਆਂ। ਲੇਕਿਨ ਪਹਿਲਾਂ ਜਿਹੜੇ ਹਾਲਾਤ ਸੀਗੇ ਉਹ ਸਾਡੇ ਇਹ ਜਿਹੜੇ ਹਾਲਾਤ ਸੀ ਉਹ ਬਣ ਗਏ ਸੀ। ਪਰ ਇੱਕ ਚੀਜ਼ ਪੱਲੇ ਬੰਨ੍ਹ ਲਿਓ ਗਾਂਹ ਵਾਸਤੇ, ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਤੁਸੀਂ ਸਾਡੇ ਨਾਲ ਜੁੜਨਾ ਹੈ ਜਾਂ ਸਾਡੇ ਨਾਲ ਹੀ ਦਵਾਈਆਂ, ਜਿਹਦੇ ਨਾਲ ਵੀ ਮਰਜ਼ੀ ਵਰਤੋ ਦਵਾਈ, ਜਿੱਥੋਂ ਮਰਜ਼ੀ ਲਿਓ, ਓਪਨ ਬਾਜ਼ਾਰ ਹੈ, ਫਾਰਮਰ ਵੀਰ ਦਾ ਮਨ ਹੈ, ਲੇਕਿਨ ਪਰ ਸਹੀ ਬੰਦੇ ਚੀਜ਼ ਲਓ, ਸਹੀ ਜਾਣਕਾਰ ਬੰਦੇ ਚੀਜ਼ ਲਓ ਜਿਹਨੂੰ ਇਹ ਚੀਜ਼ ਬਾਰੇ ਜਾਣਕਾਰੀ ਹੋਵੇ ਜਾਂ ਨੌਲੇਜ ਹੋਵੇ। ਕਿਉਂਕਿ ਕਾਰਨ ਕੀ ਹੈ, ਹੁਣ ਢਾਈ ਤੋਂ ਤਿੰਨ ਕਿੱਲਿਆਂ ਵਿਚਾਰਾ ਫਾਰਮਰ ਸੀਗਾ, ਉਹਨੂੰ ਤਾਂ ਪੱਟ ਕੇ ਇਹ ਧਰਤੀ ਨਾਲ ਮਾਰਿਆ ਸੀਗਾ, ਤੇ ਇਹਦੀ ਜਿਹੜੀ ਫੇਟ ਹੈ ਇਹ ਘੱਟੋ ਘੱਟ ਚਾਰ ਪੰਜ ਸਾਲ ਦੱਬੀ ਫਿਰਦੀ, ਕਿਉਂਕਿ ਢਾਈ ਕਿੱਲੇ ਸਬਜ਼ੀ ਲੱਗੀ ਹੋਈ ਹੈ ਤੇ ਢਾਈ ਕਿੱਲੇ ਹੀ ਮੰਨ ਲਓ ਸਬਜ਼ੀ ਖਤਮ ਹੋ ਗਈ, ਤੇ ਜਿਹੜੀ ਢਾਈ ਕਿੱਲੇ ਕਣਕ ਹੋਣੀ ਸੀ ਉਹ ਵੀ ਖਤਮ। ਇਸ ਕਰਕੇ ਸਾਡਾ ਫਾਰਮਰ ਪੰਜ ਛੇ ਲੱਖ ਥੱਲੇ ਆਉਂਦਾ ਤੇ ਮੁੜ ਕੇ ਇਹਦੀ ਸੁਣਵਾਈ ਬਹੁਤ ਔਖੀ ਹੋ ਜਾਣੀ ਸੀ। ਸੋ ਇਸ ਕਰਕੇ ਵੀਰਾਂ ਬਣੇ ਬਚੋ ਮਾੜੇ ਅਨਸਰਾਂ ਤੋਂ, ਆਪਣੇ ਦਿਮਾਗ ਤੋਂ ਕੰਮ ਲਓ, ਸਹੀ ਤਰੀਕੇ ਨਾਲ ਚੀਜ਼ ਵਰਤੋ, ਆਪਦੇ ਨੇੜਲੇ ਬੰਦੇ ਚੀਜ਼ ਲਓ ਜਿਹੜੀ ਤੁਹਾਡੇ ਕੰਮ ਆ ਸਕੇ। ਧੰਨਵਾਦ ਸਭ ਦਾ, ਸਤਿ ਸ਼੍ਰੀ ਅਕਾਲ ਜੀ।